ਤੇਰੇ ਗਾਂਧੀ, ਜ਼ਿਲ੍ਹਾ ਪ੍ਰਧਾਨ shiv sena ਉਹਦਾ ਬਾਲਾ ਸਾਹਿਬ ਠਾਕਰੇ।
ਹਾਂਜੀ।
ਅੱਜ ਸਾਡੇ ਪਾਰਟੀ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ, ਪੰਜਾਬ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਡੀਸੀ ਦਫ਼ਤਰ ਮੈਮੋਰੈਂਡਮ ਦੇਣ ਆਏ ਹਾਂ, ਜਿਹੜਾ ਕਿ ਪਿਛਲੇ ਦਿਨੀ ਪ੍ਰਕਾਸ਼ ਢਾਬੇ 'ਚ ਜੋ ਖਾਣੇ ਦੇ ਵਿੱਚੋਂ ਚੂਹਾ ਮਿਲਿਆ ਸੀ ਉਸ ਮੈਟਰ 'ਚ, ਤੇ ਜਿਹੜੇ ਕਿ ਉਹਨਾਂ ਨੇ ਹੁਣ ਖੁਦ ਹੀ ਦੋ ਚਾਰ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਕਿ ਜੀ ਆ ਤਾਂ ਜਾਣ ਕੇ ਸਾ- ਸਾਜ਼ਿਸ਼ ਆ ਕਿਸੇ ਦੇ ਕੇ ਤੇ ਕਿਸੇ ਦੀ ਮੈਂ ਚੁੱਪ ਚਾ ਕੇ ਕੀਤਾ।
ਬੇਟਾ, ਨੀਚੇ ਕਰ ਥੋੜੇ। ਬਸ।
ਕੱਲ੍ਹ ਨੂੰ ਅਸੀਂ ਵੀ ਆਪਣੇ ਪਰਿਵਾਰਾਂ ਨਾਲ, ਹੋਰ ਵੀ ਸਮਾਜ ਸਾਰਾ ਆਪਣੇ ਪਰਿਵਾਰਾਂ ਨਾਲ ਜਾਂਦਾ ਬਾਹਰ ਖਾਣ ਪੀਣ, ਕੱਲ੍ਹ ਨੂੰ ਤਾਂ ਕਿਸੇ ਨਾਲ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੋ ਸਕਦਾ ਹੈ। ਤੇ ਬਾਕੀ ਜਿਹੜੀ ਫੋਰੈਂਸਿਕ ਲੈਬ ਜਿਹੜੀ ਐਫ ਆਈ ਆਰ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਰਿਪੋਰਟ ਭੇਜੀ ਉੱਥੇ ਜਾਂਚ ਲਈ ਹੈ, ਉਹ ਵੀ ਜਨਤਕ ਕੀਤੀ ਜਾਵੇ ਪਬਲਿਕ ਸਾਹਮਣੇ ਕਿ ਕੀ ਹੈ ਉਹ 'ਚ, ਰਿਪੋਰਟ 'ਚ ਕੀ ਆਇਆ।
ਤੇ ਸਰ, ਉਹਦੇ ਵਿੱਚ ਬ- ਇੱਕ ਆਮ ਵਿਅਕਤੀ ਦਾ ਬਿਆਨ ਆਇਆ, ਪੁਲਿਸ ਦਾ ਤਾਂ ਕੋਈ ਬਿਆਨ ਹੀ ਨਹੀਂ ਆਇਆ।
ਕਿ ਉਹੀ ਹੈ, ਅਸੀਂ ਅੱਜ ਲੈਣ ਆਏ ਹਾਂ ਇੱਥੇ, ਪ੍ਰਸ਼ਾਸਨ ਕੋਲੋਂ ਪੁੱਛਣ ਆਏ ਹਾਂ ਕਿ ਉਹ 'ਚ ਕੀ ਅੱਗੇ ਜਦ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਸ ਤੋਂ ਬਾਅਦ ਕੀ ਕਾਰਵਾਈ ਹੈ, ਕੀ ਉੱਥੇ ਉਹ ਬਿਆਨ ਦੇ ਕੇ ਆਇਆ, ਸਾਨੂੰ ਉਹਦੀ ਵੀ ਅਸੀਂ ਰਿਪੋਰਟ ਮੰਗਾਈ ਕੀ ਹੈ। ਤੇ ਬਾਕੀ ਜਿਹੜਾ ਆਉਣ ਵਾਲੇ ਦਿਨਾਂ 'ਚ ਤਿਉਹਾਰ ਆ ਰਹੇ ਨੇ ਆਪਣੇ, ਉਹਦੇ 'ਚ ਜਿਹੜੀ ਬਾਕੀ ਮਠਾਈਆਂ ਦੀ ਦੁਕਾਨਾਂ, ਦੁੱਧ ਦੁੱਧ ਵਗੈਰਾ, ਹੋਰ ਬਾਕੀ ਸਭ ਜੋ ਖਾਣ ਪੀਣ ਦਾ ਆਪਣੀ ਸਿਹਤ ਲਈ ਹੈਗਾ, ਉਹਦੇ ਬਾਰੇ ਵੀ ਕਹਿ ਕੇ ਰੂਟੀਨ ਚੈੱਕਅਪ ਕੀਤਾ ਜਾਵੇ।
ਉਹ ਜਿਹੜੇ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦਾ ਕਹਿਣਾ ਹੈ ਕਿ ਮੈਂ ਕਿਸੇ ਚੁੱਕ ਜਾ ਕੇ ਇਹ ਵੀਡੀਓ ਵਾਇਰਲ ਕੀਤੀ ਹੈ, ਪਰ ਉਹਨੇ ਉਹ ਪੁਸ਼ਟੀ ਨਹੀਂ ਕੀਤੀ ਕਿ ਚੂਹਾ ਨਿਕਲਿਆ ਸੀ ਕਿ ਨਹੀਂ ਨਿਕਲਿਆ ਸੀਗਾ।
ਕਿਹਦੀ ਚੁੱਕ? ਉਹੀ ਗੱਲ ਹੈ ਨਾ, ਕਿਹਦੀ ਚੁੱਕ ਜਾ ਕੇ? ਕੱਲ੍ਹ ਨੂੰ ਅਸੀਂ ਵੀ ਉੱਥੇ ਜਾਂਦੇ ਹਾਂ, ਤੁਸੀਂ ਮੇਰੇ ਤੁਸੀਂ ਭਰਾ ਜਾਂਦੇ ਹੋ, ਮੈਂ ਜਾਂਦਾ, ਕੱਲ੍ਹ ਨੂੰ ਸਾਰੇ ਆਪਾਂ ਜਾਂਦੇ ਹਾਂ, ਕੱਲ੍ਹ ਨੂੰ ਤਾਂ ਕਿਸੇ ਦੀ ਵੀ ਪਲੇਟ 'ਚ ਇੱਦਾਂ ਦਾ ਕੁਝ ਇੰਸੀਡੈਂਟ ਹੋ ਸਕਦਾ ਹੈ।
ਤੇ ਤੁਸੀਂ
ਕਿਹਦੀ ਚੁੱਕ ਜਾ ਕੇ ਸਾਨੂੰ ਦੱਸਿਆ ਜਾਵੇ ਕਿ ਕਿਹਨੇ ਉਹ ਕੀਤਾ ਹੈ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ, ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਨਹੀਂ, ਕੋਈ ਨਹੀਂ, ਬੋਲਣ ਦਿਓ ਉਹਨਾਂ ਤੇ ਕਿ ਮ- ਬਣਦੀ ਕਾਰਵਾਈ ਚਾਹੀਦੀ ਤੁਹਾਨੂੰ?
ਬਿਲਕੁਲ ਬਣਦੀ ਕਾਰਵਾਈ ਕੀਤੀ ਜਾਵੇ। ਕਿਹਦੀ ਗੱਲ ਨੂੰ ਐਫ ਆਈ ਆਰ ਉੱਤੇ ਪੂਰੀ ਐਫ ਆਈ ਆਰ ਹੋਈ ਹੈ, ਐਫ ਆਈ ਆਰ ਨੰਬਰ ਪਹੁੰਚ ਹਰ ਚੀਜ਼ ਹੈਗੀ ਹੈ। ਕੱਲ੍ਹ ਨੂੰ ਇੱਦਾਂ ਉੱਥੇ ਹੈ, ਉਹਨੇ ਕਿਹਾ, ਅਸੀਂ ਤਾਂ ਵੀ ਕਹਿੰਦੇ ਕਿ ਜਿਹਨੇ ਉਹ ਚੁੱਕ ਜਾਈ ਕੀਤਾ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।